ਹਰਵੀਰ ਨੂੰ ਮਾਰਨ ਵਾਲੇ ਪ੍ਰਵਾਸੀਆਂ ਨੂੰ ਸਿੰਘਾਂ ਨੇ ਗੱਡੀ ਚੜਾ ਦਿੱਤਾ ਜੇਲ੍ਹ ਦੇ ਵਿੱਚ। ਤੁਸੀਂ ਸਾਰੇ ਇਸ ਖਬਰ ਨੂੰ ਸੁਣ ਕੇ, ਸ਼ਾਇਦ ਕੋਈ ਕਿਸੇ ਦੀ ਮੌਤ ਤੇ ਖੁਸ਼ ਨਹੀਂ ਹੁੰਦਾ, ਪਰ ਇਹ ਇੱਕ ਖਬਰ ਹੀ ਅਜਿਹੀ ਆ ਜਿਸ ਦੇ ਨਾਲ ਵੱਡੀ ਤਾਦਾਦ ਦੇ ਵਿੱਚ ਪੰਜਾਬ ਦੇ ਲੋਕਾਂ ਦੇ ਸੀਨੇ ਠੰਡ ਪਈ ਹੋਵੇਗੀ, ਕਿਉਂਕਿ ਆਪਾਂ ਆਮ ਹੀ ਵੇਖਦੇ ਆ, ਲੋਕ ਆਖਦੇ ਆ, ਦੁਸ਼ਮਣ ਮਰੇ ਤਾਂ ਖੁਸ਼ੀ ਨਾ ਕਰੀਏ, ਸੱਜਣਾ ਵੀ ਮਰ ਜਾਣਾ। ਪਰ ਜੇਕਰ ਦੁਸ਼ਮਣ ਵੀ ਅਜਿਹੀ ਗਲਤੀ ਕਰੇ ਜਿਹਨੂੰ ਸ਼ਾਇਦ ਰੱਬ ਵੀ ਮਾਫ ਨਾ ਕਰਦਾ ਹੋਵੇ, ਸ਼ਾਇਦ ਜਿਹਨੇ ਢਿੱਡੋਂ ਜੰਮਿਆ ਹੋਵੇ, ਉਹ ਇਨਸਾਨ ਜਿਸਨੇ ਗਲਤੀ ਕੀਤੀ ਆ, ਉਹ ਮਾਂ ਪਿਓ ਵੀ ਫੁੱਟ-ਫੁੱਟ ਰੋਂਦਾ ਹੋਵੇ, ਉਹਦੇ ਸਕੇ ਸੰਬੰਧੀ ਭੈਣ ਭਰਾ ਵੀ ਰੋਂਦੇ ਹੋਣ ਕਿ ਜਿਸ ਦੇ ਨਾਲ ਸਾਡੇ ਖੂਨ ਦਾ ਰਿਸ਼ਤਾ, ਉਹ ਇੱਕ ਇਨਸਾਨ ਨਹੀਂ, ਉਹ ਇੱਕ ਦਰਿੰਦਾ, ਉਹ ਇੱਕ ਇਨਸਾਨੀ ਰੂਪ ਦੇ ਵਿੱਚ ਭੇੜੀਆ, ਜਿਹਨੇ ਆਮ ਆਪਾਂ ਸੁਣਿਆ ਕਿ ਬੱਚੇ ਨੂੰ ਰੱਬ ਦਾ ਰੂਪ ਆਖਦੇ ਆ। ਲੋਕ ਕਹਿੰਦੇ ਆ ਕਿ ਛੋਟਾ ਬੱਚਾ ਰੱਬ ਦਾ ਰੂਪ ਹੁੰਦਾ, ਤੇ ਸੱਪ, ਜਿਹਨੂੰ ਖਤਰਨਾਕ ਜਾਨਵਰ ਆਪਾਂ ਆਖਦੇ ਆ, ਸੱਪ ਵੀ ਬੱਚੇ ਦੇ ਉੱਤੇ ਅਟੈਕ ਨਹੀਂ ਕਰਦਾ ਬੱਚੇ ਨੂੰ, ਉਹ ਵੀ ਬੱਚੇ ਦੇ ਨਾਲ ਖੇਡਦਾ, ਉਹਨੂੰ ਵੀ ਇਹ ਗੱਲ ਦਾ ਪਤਾ ਹੁੰਦਾ ਕਿ ਜਿਹੜਾ ਬੱਚਾ ਇਹਨੇ ਮੇਰੇ ਉੱਤੇ ਵਾਰ ਨਹੀਂ ਕਰਨਾ, ਇਹ ਬੱਚਾ ਜਿਹੜਾ ਇਹ ਮਾਸੂਮ ਆ, ਰੱਬ ਦਾ ਰੂਪ ਆ। ਪਰ ਉਹ ਪ੍ਰਵਾਸੀ ਯੂਪੀ ਦਾ ਰਹਿਣ ਵਾਲਾ, ਜਿਹੜਾ ਪਹਿਲਾਂ ਵੀ ਜੇਲ੍ਹ ਦੇ ਵਿੱਚੋਂ 5 ਸਾਲ ਦੀ ਕੈਦ ਕੱਟ ਕੇ ਆਇਆ ਸੀ, ਜਿਹਨੇ ਇੱਕ ਅਜਿਹਾ ਘਟਨਾ ਨੂੰ ਅੰਜਾਮ ਦਿੱਤਾ ਜਿਸ ਦੇ ਨਾਲ ਜਿੱਥੇ ਜਿੱਥੇ ਭਾਵੇਂ ਕੋਈ ਸਿੱਖ ਆ, ਚਾਹੇ ਕੋਈ ਹਿੰਦੂ ਆ, ਚਾਹੇ ਕੋਈ ਮੁਸਲਮਾਨ ਆ, ਚਾਹੇ ਕੋਈ ਜੈਨ ਆ, ਚਾਹੇ ਕੋਈ ਬੋਧੀ ਆ, ਕਿਸੇ ਵੀ ਧਰਮ ਦਾ ਕੋਈ ਵੀ ਇਨਸਾਨ ਆ, ਜਿਹਦੇ ਜਿਹਦੇ ਵੀ ਕੰਨੀਂ ਇਹ ਖਬਰ ਪਈ, ਉਹ ਸ਼ਾਇਦ ਅੱਖਾਂ ਭਰਨੋਂ ਆਪਣੇ ਆਪ ਨੂੰ ਰੋਕ ਨਹੀਂ ਸਕਿਆ, ਕਿਉਂਕਿ ਉਸ ਦਰਿੰਦੇ ਨੇ ਉਹ ਛੋਟੇ ਬੱਚੇ ਦੇ ਨਾਲ ਬਰਬਰਤਾ ਦੇ ਨਾਲ ਸਲੂਕ ਹੀ ਅਜਿਹਾ ਕੀਤਾ ਸੀ ਕਿ ਜਦੋਂ ਉਸ ਛੋਟੇ ਬੱਚੇ ਦਾ ਮ੍ਰਿਤਕ ਸਰੀਰ ਬਰਾਮਦ ਕਰਨ ਦੇ ਲਈ ਪੁਲਿਸ ਉੱਥੇ ਪਹੁੰਚੀ ਤਾਂ ਪੁਲਿਸ ਵਾਲੇ ਵੀ ਜਿਹੜੇ ਆਪਣੇ ਹੰਝੂ ਰੋਕ ਨਹੀਂ ਸਕੇ। ਰਿਮਾਂਡ ਤੇ ਉਸ ਨੂੰ ਲਿਆ ਗਿਆ। ਵਕੀਲਾਂ ਨੇ ਪਹਿਲਾਂ ਹੀ ਇਹ ਐਲਾਨ ਕਰਤਾ ਸੀ ਕਿ ਭਾਈ ਅਸੀਂ ਇਸ ਦਾ ਪੱਖ ਜੱਜ ਸਾਹਮਣੇ ਨਹੀਂ ਰੱਖਣਾ, ਉਹ ਕਹਿੰਦੇ ਕਿ ਅਸੀਂ ਇਨਸਾਨ ਆ, ਸਾਡਾ ਵੀ ਸੁਸਾਇਟੀ ਦੇ ਵਿੱਚ ਰਹਿੰਦੇ ਆ, ਸੁਸਾਇਟੀ ਨੂੰ ਸਾਡੀ ਵੀ ਦੇਣ ਆ, ਅਸੀਂ ਵੀ ਲੋਕਾਂ ਨੂੰ ਜਵਾਬਦੇਹ ਆ, ਭਾਵੇਂ ਪੇਸ਼ੇ ਵਜੋਂ ਵਕੀਲ ਆ, ਕੰਮ ਕਰਦੇ ਆ, ਲੋਕ ਗਲਤੀਆਂ ਵੀ ਕਰ ਦਿੰਦੇ ਆ, ਅਸੀਂ ਉਹਨਾਂ ਦਾ ਵੀ ਪੱਖ ਰੱਖਦੇ ਆ, ਪਰ ਗਲਤੀ ਜਿਹੜੀ ਸੁਸਾਇਟੀ ਦੇ ਵਿੱਚ ਹੀ ਇਸ ਤਰੀਕੇ ਦਾ ਮਾਹੌਲ ਕ੍ਰੀਏਟ ਕਰ ਦੇਵੇ, ਜਿਹੜੀ ਅਸਹਿਣ ਹੋ ਜੇ, ਜਿਹੜੀ ਕਿਸੇ ਤੋਂ ਸਹੀ ਨਾ ਜਾਵੇ, ਅਜਿਹੀ ਗਲਤੀ ਦਾ ਅਸੀਂ ਪੱਖ ਜੱਜ ਸਾਹਮਣੇ ਨਹੀਂ ਰੱਖ ਸਕਦੇ। ਸਿੱਖ ਸੰਸਥਾਵਾਂ ਅੱਗੇ ਆਈਆਂ ਕਿਉਂਕਿ ਭਾਰਤ ਇੱਕ ਸੰਵਿਧਾਨਿਕ ਦੇਸ਼ ਆ, ਇੱਥੇ ਹਰ ਇੱਕ ਚੀਜ਼ ਕਾਨੂੰਨ ਦੇ ਨਾਲ ਹੁੰਦੀ ਆ, ਭਾਵੇਂ ਕੋਈ ਕਿੱਡਾ ਵੀ ਵੱਡਾ ਅਪਰਾਧੀ ਹੋਵੇ। ਆਪਾਂ ਸਭ ਜਾਣਦੇ ਆ ਜਦੋਂ ਤਾਜ ਹੋਟਲ ਦੇ ਉੱਤੇ ਹਮਲਾ ਹੋਇਆ ਸੀ, ਜਿਹੜਾ ਇੱਕ ਪਾਕਿਸਤਾਨ ਦਾ ਜਿਹੜਾ ਉੱਥੇ ਫਰੀਦਕੋਟ ਨਾਲ ਸੰਬੰਧਿਤ ਇੱਕ ਜਿਹੜਾ ਬੰਦਾ ਉੱਥੇ ਜਿਹਨੇ ਪਤਾ ਨਹੀਂ ਕਿੰਨੇ ਕੁ ਨਿਰਦੋਸ਼ਾਂ ਨੂੰ ਮੌਤ ਦੇ ਘਾਟ ਉਤਾਰਿਆ ਸੀ, ਜਦੋਂ ਉਹਦਾ ਪੰਗਾ ਪਿਆ, ਜਦੋਂ ਉਸ ਦੇ ਉੱਤੇ ਕੇਸ ਚੱਲਿਆ, ਕੇਸ ਦਾ ਟ੍ਰਾਇਲ ਹੋਇਆ ਤੇ ਆਖਰ ਦੇ ਵਿੱਚ ਭਾਰਤ ਦੇ ਕਾਨੂੰਨ ਨੇ ਹੀ ਉਸ ਨੂੰ ਸਜ਼ਾ ਦਿੱਤੀ ਸੀ। ਹੁਣ ਜਿਹੜਾ ਇਹ ਜਿਹਨੇ ਦਰਿੰਦਗੀ ਦੇ ਨਾਲ ਛੋਟੇ 5 ਸਾਲ ਦੇ ਮਾਸੂਮ ਨੂੰ ਮੌਤ ਦੇ ਘਾਟ ਉਤਾਰਿਆ, ਉਹਨੂੰ ਵੀ ਕਾਨੂੰਨ ਨੇ ਆਪਣੀ ਰਫ਼ਤਾਰ ਦੇ ਨਾਲ ਸਜ਼ਾ ਦੇਣੀ ਸੀ। ਪਰ ਅੰਮ੍ਰਿਤਪਾਲ ਸਿੰਘ ਮਹਿਰੋਂ ਜਿਹੜਾ ਇੱਕ